ਸਾਧ ਸੰਗਤ, The Gyan TV channel ਦੇ ਨਾਲ ਬਣੇ ਰਹੋ। ਦੀਵਾਲੀ 20 ਜਾਂ 21 ਦੀ, ਬਹੁਤ ਵੱਡਾ ਇੱਕ ਭਰਮ ਜਿਹਾ ਪਿਆ ਹੋਇਆ ਵੀ 20 ਜਾਂ 21 ਦੀ ਦੀਵਾਲੀ ਹੁਣ ਕਦੋਂ ਜਿਹੜੀ ਹੈ ਕਦੋਂ ਮਨਾਈਏ। ਪਿਛਲੇ ਸਾਲ ਵੀ ਇਹੋ ਰੌਲਾ ਪਿਆ ਸੀ 31 ਤੇ 1 ਨਵੰਬਰ ਦਾ, ਪਰ ਹੁਣ ਕਹਿੰਦੇ ਜੀ 20 ਜਾਂ 21 ਅਕਤੂਬਰ ਕਿਹੜੇ ਦਿਨ ਦੀ ਮਨਾਈਏ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕੱਤਕ ਦੀ ਮੱਸਿਆ 21 ਅਕਤੂਬਰ ਨੂੰ ਹੈ। ਇਸ ਹਿਸਾਬ ਨਾਲ ਦੀਵਾਲੀ 21 ਅਕਤੂਬਰ ਦੀ ਹੀ ਬਣਦੀ ਹੈ ਤੇ 21 ਅਕਤੂਬਰ ਨੂੰ ਹੀ ਮਨਾਈ ਜਾਏਗੀ। ਪਰ ਮੱਸਿਆ ਦੀ ਥਿਤ ਦਾ ਸਮਾਂ 20 ਅਕਤੂਬਰ ਦੁਪਹਿਰ 3:45 ਤੋਂ 21 ਅਕਤੂਬਰ ਸ਼ਾਮ 5:55 ਤੱਕ ਹੈ। ਕਿਉਂਕਿ ਦੀਵਾਲੀ ਤੇ ਲਕਸ਼ਮੀ ਦੀ ਪੂਜਾ ਸੂਰਜ ਢਲਣ ਤੋਂ ਬਾਅਦ ਹੁੰਦੀ ਹੈ, ਸੋ ਇਸ ਹਿਸਾਬ ਨਾਲ ਦੀਵਾਲੀ 20 ਅਕਤੂਬਰ ਦੀ ਬਣਦੀ ਹੈ। ਪਰ ਮੈਂ ਬੇਨਤੀ ਕਰਾਂ ਕਿ ਸਾਨੂੰ ਇਹ ਵਹਿਮਾਂ ਭਰਮਾਂ, ਇਹ ਕਰਮਕਾਂਡ, ਇਹ ਪੰਡਤਾਂ ਵਾਲੇ ਚੱਕਰਾਂ ਦੇ ਵਿੱਚ ਪੈਣ ਦੀ ਲੋੜ ਨਹੀਂ। ਤੁਹਾਡਾ ਦਿਲ ਕਰਦਾ 20 ਦੀ ਮਨਾ ਲਓ, ਭਾਵੇਂ 21 ਦੀ ਮਨਾ ਲਓ, ਭਾਵੇਂ ਦੋਵੇਂ ਦਿਨਾਂ ਦੀ ਮਨਾ ਲਓ, ਕੋਈ ਗੱਲ ਨਹੀਂ। ਕਿਸੇ ਵਹਿਮ ਭਰਮ ਕਰਮਕਾਂਡ ਦੇ ਵਿੱਚ ਪੈਣ ਦੀ ਲੋੜ ਨਹੀਂ ਹੈਗੀ। ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਦੂਰ ਰਹੋ, ਆਪਾਂ ਹਟ ਕੇ ਰਹੀਏ। ਸਾਧ ਸੰਗਤ, ਕੋਈ ਕਹਿੰਦਾ 20 ਦੀ, ਕੋਈ ਕਹਿੰਦਾ 21 ਦੀ ਦੀਵਾਲੀ ਮਨਾਉਣੀ। ਮਨਾਉਣੀ ਕੀ ਹੈ? ਦੀਵਾਲੀ ਕੋਈ ਰੁੱਸੀ ਹੋਈ ਹੈ ਵੀ ਆਪਾਂ ਦੀਵਾਲੀ ਮਨਾਉਣੀ ਹੈ? ਸਾਧ ਸੰਗਤ, ਦੀਵਾਲੀ ਮਨਾਉਣ ਤੋਂ ਭਾਵ ਕੀ ਹੈ? ਖੁਸ਼ੀਆਂ ਵੰਡਣੀਆਂ ਨੇ, ਖੁਸ਼ੀਆਂ ਸਾਂਝੀਆਂ ਕਰਨੀਆਂ, ਚਾਹੇ 20 ਨੂੰ ਕਰ ਲਓ, 21 ਨੂੰ ਕਰ ਲਓ, ਚਾਹੇ ਦੋਵੇਂ ਦਿਨ ਕਰ ਲਓ, ਮੈਂ ਤਾਂ ਕਹਿੰਦਾ ਸਾਰਾ ਸਾਲ ਕਰਿਆ ਕਰੋ। ਸਾਧ ਸੰਗਤ, ਇਹ ਥਿੱਤਾਂ ਵਾਰਾਂ ਆਦਿਕ, ਇਹ ਜਿਵੇਂ ਕਿਹਾ ਜਾਂਦਾ ਵੀ ਦੀਵਾਲੀ 20 ਨੂੰ ਮਨਾਈਏ ਜੀ, 20 ਨੂੰ ਸਮਾਂ ਚੰਗਾ ਹੈ ਜੀ, 21 ਨੂੰ ਮਨਾਈਏ, 21 ਨੂੰ ਸਮਾਂ ਮਾੜਾ ਜੀ, ਇੰਜ ਕਰਕੇ ਇਹ ਵਹਿਮ ਭਰਮ ਜੇ ਜਿਹੜੇ ਫੈਲਾਏ ਹੋਏ ਆ ਨਾ, ਇਹ ਉਹਨਾਂ ਲੋਕਾਂ ਦੇ ਵਹਿਮ ਭਰਮ ਫੈਲਾਏ ਹੋਏ ਆ ਜਿਹੜੇ ਲੋਕਾਂ ਨੇ ਤੁਹਾਨੂੰ ਵਹਿਮ ਦੇ ਵਿੱਚ ਪਾ ਕੇ ਲੁੱਟਣਾ ਵੀ ਤੁਸੀਂ 20 ਦੀ ਮਨਾਓਗੇ ਤਾਂ ਇੰਜ ਹੋ ਜਾਊਗਾ, ਨਹੀਂ ਫਿਰ ਆਹ ਉਪਾਅ ਕਰਾ ਲਓ, ਕੋਈ ਨੁਕਸਾਨ ਨਹੀਂ ਹੋਊਗਾ। ਹੁਣ ਡਰਦਾ ਬੰਦਾ ਕਹਿ ਦਿੰਦਾ ਚਲੋ ਕਰ ਦਿਓ ਜੀ, ਫਿਰ ਕਿਵੇਂ ਕਰਨਾ, ਬੰਦਾ ਫਿਰ ਉਵੇਂ ਤੁਰ ਪੈਂਦਾ। ਇਹ ਚੀਜ਼ਾਂ ਸਾਨੂੰ ਵਹਿਮ ਦੇ ਵਿੱਚ ਪਾਉਣ ਦੇ ਲਈ ਕ੍ਰੀਏਟ ਕੀਤੀਆਂ ਗਈਆਂ ਨੇ। ਜਦੋਂ ਦੁਨੀਆ ਮਨਾਊਗੀ ਉਦੋਂ ਤੁਸੀਂ ਮਨਾ ਲਿਓ ਜੇ। ਸਾਧ ਸੰਗਤ, ਦੀਵਾਲੀ ਦਾ ਕੀ ਹੈ? ਹੁਣ ਦੇਖੋ, ਸੁੱਖ ਦੁੱਖ ਜਿਹੜੇ ਨੇ ਉਹ ਕੋਈ ਪਤਾ ਨਹੀਂ ਕਿਵੇਂ ਕਿਹੜੇ ਵਕਤ ਆਉਂਦੇ ਨੇ। ਆਪਾਂ ਦੁੱਖ ਦੇ ਵਿੱਚ ਦੁੱਖ ਵਰਗੇ ਹੋ ਜਾਂਦੇ ਹਾਂ, ਸੁੱਖ ਦੇ ਵਿੱਚ ਸੁੱਖ ਵਰਗੇ ਹੋ ਜਾਂਦੇ ਹਾਂ। ਪਰ ਯਾਦ ਰੱਖਿਓ ਵੀ ਜਿਹੜਾ ਪਰਮਾਤਮਾ ਨੂੰ ਨਹੀਂ ਭੁੱਲਦਾ, ਜਿਹੜਾ ਰੱਬ ਨੂੰ ਨਹੀਂ ਭੁੱਲਦਾ, ਉਹਦੇ ਲਈ ਕੋਈ ਚੀਜ਼ ਮੁਸ਼ਕਲ ਨਹੀਂ ਹੈਗੀ। ਉਹਦੇ ਲਈ ਦੁੱਖ, ਉਹਦੇ ਲਈ ਸੁੱਖ ਕੋਈ ਮਾਇਨੇ ਨਹੀਂ ਰੱਖਦੇ। ਪਾਤਸ਼ਾਹ ਕਹਿੰਦੇ ਨੇ ਇਹ ਗੱਲ ਯਾਦ ਰੱਖਿਓ, ਮਨ ਰੇ ਕੌਣ ਕੁਮਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਪਾਤਸ਼ਾਹ ਕਹਿੰਦੇ ਯਾਦ ਰੱਖਿਓ ਵੀ ਇਨਸਾਨ ਇਹਨਾਂ ਚੀਜ਼ਾਂ ਵਿੱਚ ਖਚਤ ਹੋ ਗਿਆ, ਪਰ ਕਹਿੰਦੇ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ ਸਿੱਖੋ ਕਿ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਕਿਰਪਾ ਕਰ ਦਿੱਤੀ। ਕਹਿੰਦੇ ਭਾਈ ਜਿਹੜਾ ਸਿੱਖ ਖੁਸ਼ੀ ਦੇ ਵਿੱਚ ਰੱਬ ਨੂੰ ਨਹੀਂ ਭੁੱਲਦਾ ਤੇ ਦੁੱਖ ਦੇ ਵਿੱਚ ਵੀ ਕਹਿੰਦੇ ਉਹਨੂੰ ਨਹੀਂ ਭੁੱਲਦਾ, ਕਹਿੰਦੇ ਉਹ ਸੁਖੀ ਰਹਿੰਦਾ, ਉਹਦੇ ਅੰਦਰ ਆਨੰਦ ਬਣਿਆ ਰਹਿੰਦਾ। ਤੇ ਬਾਕੀਆਂ ਦੀ ਤੇ ਗੱਲ ਹੀ ਛੱਡ ਦਿਓ। ਤੇ ਹੁਣ ਯਾਦ ਰੱਖਿਓ, ਭਾਵੇਂ ਦੀਵਾਲੀ 20 ਦੀ ਹੋਵੇ ਭਾਵੇਂ 21 ਦੀ, ਜਿਹਨੇ ਗੁਰੂ ਦੀ ਸਿੱਖਿਆ ਮੁਤਾਬਕ ਚੱਲਣਾ ਉਹਦੇ ਮੁਤਾਬਕ ਭਾਵੇਂ ਕੁਝ ਵੀ ਹੋਵੇ, ਉਹਦੇ ਮੁਤਾਬਕ ਜਿਵੇਂ ਕਹਾਵਤ ਵਰਤਦੇ ਆ ਨਾ ਸਿਆਣੇ, ਕਹਿੰਦੇ ਆ ਸਦਾ ਦੀਵਾਲੀ ਸਾਧ ਕੀ ਅੱਠੇ ਪਹਿਰ ਬਸੰਤ। ਤੇ ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਕਹਿੰਦੇ ਜਿਹਨੇ ਗੁਰਬਾਣੀ ਦਾ ਸਹਾਰਾ ਲੈਣਾ, ਸਤਿਗੁਰੂ ਦਾ ਜਾਪ ਕਰਨਾ, ਉਹਦੇ ਲਈ ਕੋਈ ਵਹਿਮ ਭਰਮ ਨਹੀਂ, ਚਾਹੇ 20 ਦੀ ਮਨਾਓ ਤੇ ਚਾਹੇ 21 ਦੀ ਮਨਾਓ। ਸਾਧ ਸੰਗਤ, ਸ਼ਬਦ ਦੇ ਨਾਲ ਜੁੜਿਆ ਹੋਇਆ ਇਨਸਾਨ ਕਦੇ ਧੋਖਾ ਨਹੀਂ ਖਾ ਸਕਦਾ। ਸ਼ਬਦ ਦੇ ਨਾਲ ਜੁੜਿਆ ਹੋਇਆ ਇਨਸਾਨ ਕਦੇ ਵੀ ਸੰਸਾਰ ਦੀਆਂ ਰੋਹ ਰੀਤੀਆਂ ਦੇ ਵਿੱਚ ਨਹੀਂ ਫਸਦਾ। ਉਹਦੇ ਮੁਤਾਬਕ ਤੇ ਸਦਾ ਹੀ ਪਰਮਾਤਮਾ ਹੈ, ਸਦਾ ਹੀ ਰੱਬ ਹੈ, ਸਦਾ ਹੀ ਉਸ ਪਰਮਾਤਮਾ ਦਾ ਜਿਹੜਾ ਉਸਨੂੰ ਸਹਾਰਾ ਹੈ। ਤੇ ਗੁਰਮੁਖ ਪਿਆਰਿਓ, ਇਹ ਗੱਲ ਯਾਦ ਰੱਖਿਓ, ਕੱਤਕ ਦੀ ਮੱਸਿਆ 21 ਅਕਤੂਬਰ ਨੂੰ ਹੈ। ਇਸ ਹਿਸਾਬ ਨਾਲ ਦੀਵਾਲੀ 21 ਅਕਤੂਬਰ ਦੀ ਬਣਦੀ ਹੈ। ਦੀਵਾਲੀ ਨਾਲ ਸਿੱਖਾਂ ਦਾ ਭਾਵੇਂ ਕੋਈ ਸੰਬੰਧ ਨਹੀਂ, ਸਾਡਾ ਹੈ ਬੰਦੀ ਛੋੜ ਦਿਵਸ। ਤੇ ਇਸ ਦਿਨ ਆਪਾਂ ਦੀਪਮਾਲਾ ਘਰ ਦੇ ਵਿੱਚ ਕਰੀਏ ਔਰ ਗੁਰਬਾਣੀ ਦੇ ਸ਼ਬਦ ਪੜ੍ਹੀਏ, ਗੁਰੂ ਚਰਨਾਂ ਵਿੱਚ ਜਾ ਕੇ ਅਰਦਾਸ ਕਰੀਏ, ਸਤਿਗੁਰੂ ਇਹ ਦੀਵਾਲੀ, ਇਹ ਬੰਦੀ ਛੋੜ ਦਿਵਸ ਸਾਰਿਆਂ ਦਾ ਸਾਂਝਾ ਹੈ ਪਾਤਸ਼ਾਹ, ਸਾਰਿਆਂ ਨੂੰ ਖੁਸ਼ੀਆਂ ਦੇਵੀਂ, ਸਾਰਿਆਂ ਨੂੰ ਰਜਮੀ ਰੋਟੀ ਦੇਵੀਂ, ਸਾਰਿਆਂ ਨੂੰ ਦੇਹ ਅਰੋਗਤਾ ਦੇਵੀਂ ਪਾਤਸ਼ਾਹ ਜੀ, ਸਾਰਿਆਂ ਨੂੰ ਤੇਰੇ ਨਾਮ ਦੀ ਦਾਤ ਬਖਸ਼ੀਂ, ਬਸ ਹੋਰ ਨਹੀਂ ਕੁਝ ਚਾਹੀਦਾ ਪਾਤਸ਼ਾਹ, ਇੰਨੀ ਕਿਰਪਾ ਕਰਿਓ, ਬਸ ਇਹ ਸਾਨੂੰ ਚੀਜ਼ਾਂ ਦੇ ਦਿਆ। ਵਾਹਿਗੁਰੂ ਜੀ ਕਾ ਖਾਲਸਾ।